ਦੇ ਵਿੱਚ ਹੋਈ ਪੁੱਛਗਿੱਛ ਤੋਂ ਬਾਅਦ ਪੰਜਾਬੀ ਗਾਇਕ ਬੱਬੂ ਮਾਨ ਨੇ ਚੁੱਪੀ ਤੋੜੀ ਹੈ। ਦਰਅਸਲ ਵਿਦੇਸ਼ੀ ਦੌਰੇ ਦੌਰਾਨ ਬੱਬੂ ਮਾਨ ਜਦੋਂ ਸਟੇਜ ਸ਼ੋਅ ਕਰ ਰਹੇ ਸੀ ਤਾਂ ਉਸ ਮੌਕੇ ਉਹਨਾਂ ਦੇ ਨਾਲ ਜੋ ਸਿੱਧੂ ਮੂਸੇਵਾਲਾ ਕਤਲ ਤੋਂ ਬਾਅਦ ਪੁਲਿਸ ਵੱਲੋਂ ਜੋ ਪੁੱਛਗਿੱਛ ਕੀਤੀ ਗਈ ਜਾਂ ਜਿਸ ਪ੍ਰਕਾਰ ਉਹਨਾਂ ਨੂੰ ਥਾਣਿਆਂ ਦੇ ਗੇੜੇ ਲਾਉਣੇ ਪਏ, ਉਸ ਦਾ ਜ਼ਿਕਰ ਕਰਦੇ ਨਜ਼ਰ ਆਏ ਨੇ। ਹਾਲਾਂਕਿ ਸਭ ਤੋਂ ਪਹਿਲਾਂ ਗੱਲਬਾਤ ਵੀਜ਼ੇ ਤੋਂ ਸ਼ੁਰੂ ਹੁੰਦੀ ਹੈ। ਬੱਬੂ ਮਾਨ ਕਹਿੰਦੇ ਨੇ ਕਿ ਜਦੋਂ ਵੀ ਵਿਦੇਸ਼ ਦਾ ਟੂਰ ਲੱਗਦਾ ਸੀ ਤਾਂ ਉਹਨਾਂ ਦਾ ਵੀਜ਼ਾ ਰੱਦ ਹੋ ਜਾਂਦਾ ਸੀ ਜਾਂ ਵੀਜ਼ੇ ਉੱਪਰ ਰੋਕ ਲੱਗ ਜਾਂਦੀ ਸੀ, ਪਰ ਹੁਣ ਵੀਜ਼ਿਆਂ ਦੀ ਮਨਜ਼ੂਰੀ ਮਿਲ ਗਈ ਹੈ। ਅਜਿਹੇ ਦੇ ਵਿੱਚ ਉਹ ਜੋ ਵਿਦੇਸ਼ੀ ਦੌਰੇ ਤੇ ਨੇ ਚੱਲਦੇ ਨਜ਼ਰ ਆ ਰਹੇ ਨੇ ਤੇ ਉੱਥੇ ਆਪਣੀ ਗਾਇਕੀ ਦਾ ਜਿਹੜਾ ਹੁਨਰ ਹੈ ਉਹ ਦਰਸ਼ਕਾਂ ਨੂੰ ਸੁਣਾ ਰਹੇ ਨੇ। ਤਾਂ ਅਜਿਹੇ ਦੇ ਵਿੱਚ ਆਪਣੇ ਉਸ ਸਟੇਜ ਸ਼ੋਅ ਤੋਂ ਗੱਲ ਕਰਦੇ ਹੋਏ ਬੱਬੂ ਮਾਨ ਨੇ ਕਿਹਾ ਕਿ ਲੜਾਈ ਕਿਸੇ ਦੀ ਸੀ ਤਾਂ ਏਜੰਸੀਆਂ ਸਾਡੇ ਤੇ ਘੁੰਮਦੀਆਂ ਰਹੀਆਂ। ਹਾਲਾਂਕਿ ਥਾਣਿਆਂ ਦੇ ਵਿੱਚ ਜਾ ਕੇ ਜਿਸ ਪ੍ਰਕਾਰ ਪੁੱਛਗਿੱਛ ਹੋਈ, ਜਿਵੇਂ ਮਾਨਸਾ ਥਾਣੇ ਦੇ ਵਿੱਚ ਜਾਣਾ ਪਿਆ ਬੱਬੂ ਮਾਨ ਨੂੰ ਸਿੱਧੂ ਮੂਸੇਵਾਲਾ ਕਤਲ ਮਾਮਲੇ ਤੋਂ ਬਾਅਦ ਬਲਕੌਰ ਸਿੰਘ ਵੱਲੋਂ ਜ਼ਿਕਰ ਕੀਤਾ ਗਿਆ ਬੱਬੂ ਮਾਨ ਦਾ, ਤੇ ਉਸ ਤੋਂ ਬਾਅਦ ਮਾਨਸਾ ਥਾਣੇ ਦੇ ਵਿੱਚ ਜਾ ਕੇ ਉਹਨਾਂ ਤੋਂ ਪੁੱਛਗਿੱਛ ਵੀ ਹੋਈ ਸੀ, ਤਾਂ ਉਸ ਦਾ ਜ਼ਿਕਰ ਕਰਦੇ ਨਜ਼ਰ ਆਏ ਨੇ। ਬੱਬੂ ਮਾਨ ਨੇ ਚੁੱਪੀ ਤੋੜੀ ਆ। ਬੱਬੂ ਮਾਨ ਦਾ ਕਹਿਣਾ ਆ ਕਿ ਲੜਾਈ ਕਿਸੇ ਦੀ ਸੀ, ਛੇ ਮਹੀਨੇ ਮੈਂ ਥਾਣਿਆਂ ਦੇ ਵਿੱਚ ਆਪਣੀ ਸ਼ਰਾਫਤ ਦਾ ਪ੍ਰਮਾਣ ਪੱਤਰ ਲੈ ਕੇ ਘੁੰਮਦਾ ਰਿਹਾ। ਤਾਂ ਬੱਬੂ ਮਾਨ ਨੇ ਸਿੱਧੂ ਮੂਸੇਵਾਲਾ ਕਤਲ ਮਾਮਲੇ ਤੇ ਚੁੱਪੀ ਤੋੜੀ ਹੈ। ਸਟੇਜ ਸ਼ੋਅ ਦੇ ਦੌਰਾਨ ਜੋ ਉਹਨਾਂ ਤੋਂ ਪੁੱਛਗਿੱਛ ਹੋਈ ਆ ਉਸ ਦੇ ਬਾਰੇ ਬੋਲਦੇ ਨਜ਼ਰ ਆਏ ਨੇ ਬੱਬੂ ਮਾਨ। ਬੱਬੂ ਮਾਨ ਦਾ ਕਹਿਣਾ ਆ ਕਿ ਲੜਾਈ ਕਿਸੇ ਦੀ ਸੀ, ਏਜੰਸੀਆਂ ਸਾਡੇ ਤੇ ਘੁੰਮਦੀਆਂ ਰਹੀਆਂ, ਮੈਂ ਛੇ ਮਹੀਨੇ ਥਾਣਿਆਂ ਦੇ ਵਿੱਚ ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਘੁੰਮਦਾ ਰਿਹਾ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਕਤਲ ਮਾਮਲੇ ਤੋਂ ਬਾਅਦ ਕਈ ਸਿੰਗਰਾਂ ਦੇ ਉੱਪਰ, ਕਈ ਗਾਇਕਾਂ ਦੇ ਉੱਪਰ ਪੁਲਿਸ ਦੀ ਪੁੱਛਗਿੱਛ ਦੀ ਜਾਂਚ ਪੜਤਾਲ ਦੀ ਤਲਵਾਰ ਲਟਕੀ ਸੀ ਤੇ ਉਹਨਾਂ ਦੇ ਵਿੱਚ ਬੱਬੂ ਮਾਨ ਦਾ ਨਾਮ ਵੀ ਸ਼ਾਮਿਲ ਸੀ। ਤਾਂ ਬੱਬੂ ਮਾਨ ਤੋਂ ਵੀ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਦੌਰਾਨ ਬੱਬੂ ਮਾਨ ਨੇ ਕਿਹਾ ਕਿ ਉਹ ਪੁਲਿਸ ਨਾਲ ਹਰ ਪ੍ਰਕਾਰ ਦਾ ਸਹਿਯੋਗ ਕਰ ਰਹੇ ਨੇ, ਜੋ ਵੀ ਸਵਾਲ ਪੁੱਛੇ ਜਾ ਰਹੇ ਨੇ, ਜੋ ਵੀ ਕੁਝ ਉਹਨਾਂ ਕੋਲ ਜਾਣਕਾਰੀ ਹੈ ਉਹ ਪੁਲਿਸ ਨੂੰ ਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ ਬੱਬੂ ਮਾਨ ਵੱਲੋਂ ਹੁਣ ਉਸ ਪੁੱਛਗਿੱਛ ਦੇ ਬਾਰੇ ਦੇ ਵਿੱਚ ਚੁੱਪੀ ਤੋੜੀ ਗਈ ਹੈ ਤੇ ਉਹਨਾਂ ਕਿਹਾ ਕਿ ਛੇ ਮਹੀਨੇ ਲੜਾਈ ਕਿਸੇ ਦੀ ਸੀ, ਛੇ ਮਹੀਨੇ ਮੈਂ ਥਾਣਿਆਂ ਦੇ ਵਿੱਚ ਆਪਣੀ ਸ਼ਰਾਫਤ ਦਾ ਪ੍ਰਮਾਣ ਪੱਤਰ ਲੈ ਕੇ ਫਿਰਦਾ ਰਿਹਾ, ਕਿਸੇ ਹੋਰ ਦੀ ਲੜਾਈ ਦੇ ਵਿੱਚ ਏਜੰਸੀਆਂ ਸਾਡੇ ਉੱਤੇ ਘੁੰਮਦੀਆਂ ਰਹੀਆਂ ਨੇ।
ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹ ਇਹਨਾਂ ਨੇ ਬਹੁਤ ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ ਮਤਲਬ ਚੌਵੀ ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦੋ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦੋ, ਮੀਡੀਆ ਟ੍ਰਾਇਲ ਕਰਨਾ ਛੱਡ ਦੋ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਛੇ ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ।